ਦੋਸਤੋ, ਮੈਂ ਨਾ ਸਵੇਰ ਇੱਕ ਪੋਸਟ ਪਾਈ ਸੀ ਵੀ ਜੱਟ ਜ਼ਿਮੀਂਦਾਰ ਜ਼ਿਆਦਾ ਕੰਜੂਸ ਹੁੰਦੇ ਆ ਜਾਂ ਬਾਣੀਏ ਜ਼ਿਆਦਾ ਕੰਜੂਸ ਹੁੰਦੇ ਆ। ਤੁਸੀਂ ਕਮੈਂਟਾਂ 'ਚ ਕਿਹਾ ਸੀ ਬਾਈ ਜੀ ਬਾਣੀਏ ਜ਼ਿਆਦਾ ਕੰਜੂਸ ਹੁੰਦੇ ਆ, ਪਰ ਜੱਟ ਜ਼ਿਮੀਂਦਾਰ ਤਾਂ ਦਿਲ ਦਰਿਆ ਬੰਦੇ ਹੁੰਦੇ ਆ। ਪਰ ਨਹੀਂ ਦੋਸਤੋ, ਮੈਂ ਇਸ ਦੇ ਬਿਲਕੁਲ ਉਲਟਾ। ਜੱਟ ਜ਼ਿਮੀਂਦਾਰ ਬਾਣੀਆਂ ਨਾਲੋਂ ਕਈ ਗੁਣਾ ਜ਼ਿਆਦਾ ਕੰਜੂਸ ਹੁੰਦੇ ਆ। ਉਹ ਕਿਵੇਂ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਕੰਮ ਦੀ ਗੱਲ ਆ। ਤਾਂ ਦੋਸਤੋ, ਇੱਕ ਜ਼ਿਮੀਂਦਾਰਾਂ ਦਾ ਪੁੱਤ ਏਜੰਟ ਦਾ ਕੰਮ ਸ਼ੁਰੂ ਕਰ ਲੈਂਦਾ। ਉਹ ਕਿਸੇ ਏਜੰਟ ਨਾਲ ਰਲ ਕੇ ਉਹਨੂੰ ਕਹਿੰਦਾ ਵੀ ਮੈਂ ਇੱਦਾਂ ਇੱਦਾਂ ਕਰਕੇ ਤੈਨੂੰ ਕੇਸ ਦੇ ਦਿਆ ਕਰੂੰਗਾ ਤੇ ਤੂੰ ਮੈਨੂੰ ਕੋਈ 5-10 ਹਜ਼ਾਰ ਰੁਪਇਆ ਕਮਿਸ਼ਨ ਦੇ ਦਿਆ ਕਰੀ। ਏਜੰਟ ਕਹਿੰਦਾ ਵੀ ਠੀਕ ਆ। ਇੱਕ ਵਾਰ ਉਹਨੂੰ ਕੀ ਟੱਕਰਦਾ ਵੀ ਇੱਕ ਕੁੜੀ ਟੱਕਰਦੀ ਆ, ਜਿਸ ਨੂੰ ਉਹ ਸਿੰਗਾਪੁਰ ਭੇਜ ਦਿੰਦਾ। ਕੁੜੀ ਉਹਨਾਂ ਦੇ ਪਿੰਡ ਦੀ ਹੁੰਦੀ ਆ, ਉਹ ਸਿੰਗਾਪੁਰ ਭੇਜ ਦਿੰਦਾ ਤੇ ਕੁੜੀ ਨਾਲ ਉਹਨੇ ਕਮਿਟਮੈਂਟ ਕੀਤੀ ਹੁੰਦੀ ਆ ਵੀ ਤੈਨੂੰ ਇੱਦਾਂ ਦਾ ਕਰਕੇ ਮੈਂ ਕਿਸੇ ਘਰ ਕੁੱਕ ਲਵਾ ਦੂੰਗਾ, 90,000 ਰੁਪਇਆ ਲੱਗੂਗਾ ਤੇਰਾ ਤੇ 25-26 ਹਜ਼ਾਰ ਤੇਰੀ ਸੈਲਰੀ ਹੋਊਗੀ, ਖਰਚਾ ਪਾਣੀ ਉਹਨਾਂ ਦਾ। ਕੀ ਹੁੰਦਾ ਵੀ ਕੁੜੀ ਜਦੋਂ ਸਿੰਗਾਪੁਰ ਜਾ ਵੜਦੀ ਹੈ ਤੇ ਕੁੜੀ ਨੂੰ ਉੱਥੇ ਇੱਕ ਕੰਪਨੀ 'ਚ ਕੰਮ ਮਿਲਦਾ ਜਿੱਥੇ ਕਿ ਮੀਟ ਕਟਿੰਗ ਦਾ ਕੰਮ ਹੁੰਦਾ। ਹੁਣ ਜ਼ਿਮੀਂਦਾਰ ਦੇ ਮੁੰਡੇ ਨੇ ਉਹਦੇ ਨਾਲ ਕਮਿਟਮੈਂਟ ਇਹ ਕੀਤੀ ਹੁੰਦੀ ਹੈ ਵੀ ਮੈਂ ਤੈਨੂੰ ਕਿਸੇ ਦੇ ਘਰੇ ਰਸੋਈਆ ਰਖਾ ਦੂੰਗਾ, ਪਰ ਉੱਥੇ ਉਹ ਕਿਸੇ ਫੈਕਟਰੀ 'ਚ ਉਹਨੂੰ ਮੀਟ ਕੱਟ ਕਰਨਾ ਪੈਂਦਾ। ਉੱਥੇ ਜਦੋਂ ਕੁੜੀ 4-5 ਦਿਨ ਤਾਂ ਔਖੇ ਸੌਖੇ ਕਰਦੀ ਆ ਤੇ ਪਰ ਉਹਨੂੰ ਕੀ ਹੁੰਦਾ ਵੀ ਕਿਉਂਕਿ ਕੁੜੀਆਂ ਨੇ ਕਦੀ ਕੰਮ ਕੀਤਾ ਨਹੀਂ ਹੁੰਦਾ ਮੀਟ ਕਟਿੰਗ ਦਾ, ਤੇ ਉਸ ਨੂੰ ਦੇਖ ਕੇ ਯਾਨੀ ਕਿ ਸੈੱਟ ਜਿਹਾ ਨਹੀਂ ਲੱਗਦਾ ਕੰਮ ਤੇ ਉਹਦੀ ਤਬੀਅਤ ਖਰਾਬ ਹੋ ਜਾਂਦੀ ਆ। ਤੇ ਉਹ ਕੀ ਕਰਦੀ ਵੀ ਉਹ ਉੱਥੋਂ ਉਹ ਵਾਪਸ ਆ ਜਾਂਦੀ। ਇੱਕ ਉਹਦਾ ਮਨ ਨਹੀਂ ਲੱਗਦਾ, ਇੱਕ ਉਹਦਾ ਕਿਉਂਕਿ ਕੰਮ ਉਹਨੂੰ ਉਹਦੀ ਮਨਪਸੰਦ ਦਾ ਮਿਲਿਆ ਨਹੀਂ ਸੀ। ਜਦੋਂ ਉਹ ਵਾਪਸ ਆ ਜਾਂਦੀ ਹੈ ਤੇ ਉਹ ਜਾ ਕੇ ਜ਼ਿਮੀਂਦਾਰਾਂ ਦੇ ਮੁੰਡੇ ਨੂੰ ਕਹਿੰਦੀ ਵੀ ਸੱਜਣਾ, ਵੀ ਰੁਪਈਏ ਰੱਖ ਮੇਰੇ, 85,000 ਰੁਪਈਆ ਤੈਨੂੰ ਮੈਂ ਦਿੱਤਾ ਸੀ ਤੇ 5 ਤੈਨੂੰ ਛੱਡਿਆ ਤੇ 80,000 ਰੁਪਈਆ ਮੈਨੂੰ ਵੀਰ ਬਣ ਕੇ ਮੋੜ ਦੇ, ਕਿਉਂਕਿ ਜਿਹੜੀ ਤੂੰ ਮੇਰੇ ਨਾਲ ਕਮਿਟਮੈਂਟ ਕੀਤੀ ਸੀ ਉਹ ਪੂਰੀ ਨਹੀਂ ਹੋਈ। ਜ਼ਿਮੀਂਦਾਰਾਂ ਦਾ ਪੁੱਤ ਕਹਿੰਦਾ ਵੀ ਨਾ ਜੀ, ਮੇਰੇ ਤੋਂ ਤਾਂ ਨਹੀਂ ਦਿੱਤੇ ਜਾਣੇ, ਮੈਂ ਤਾਂ ਕਮਿਟਮੈਂਟ ਆਪਦੀ ਸਹੀ ਕੀਤੀ, ਹੁਣ ਕੰਮ ਤੈਨੂੰ ਮੈਂ ਦਵਾਤਾ, ਹੁਣ ਕੰਮ ਨਾ ਕਰਨਾ ਕਰਨਾ ਉਹ ਤੇਰੀ ਮਰਜ਼ੀ ਸੀ। ਹੁਣ ਜੇ ਤੈਨੂੰ ਨਹੀਂ ਤੇਰੀ ਪਸੰਦ ਦਾ ਕੰਮ ਮਿਲਿਆ ਤੇ ਫਿਰ ਕੀ ਹੋ ਗਿਆ, ਕੰਮ ਤਾਂ ਤੈਨੂੰ ਮੈਂ ਦਵਾਇਆ ਹੀ ਆ। ਪਰ ਕੀ ਹੁੰਦਾ ਵੀ ਉਹ ਨਹੀਂ ਮੰਨਦਾ ਤੇ ਉਹ ਕੇਸ ਆ ਜਾਂਦਾ ਸੀਏ ਸਟਾਫ ਦੇ ਵਿੱਚ। ਸੀਏ ਸਟਾਫ ਦੇ ਵਿੱਚ ਜਦੋਂ ਆ ਜਾਂਦਾ ਤੇ ਉੱਥੇ ਹੀ ਉਹ ਮੁੰਡਾ ਤੇ ਉਸ ਦਾ ਪਿਓ ਆ ਜਾਂਦੇ ਆ ਤੇ ਉੱਥੇ ਹੀ ਉਹ ਆੜ੍ਹਤੀਏ ਨੂੰ ਸੱਦ ਲੈਂਦੇ ਆ ਬਾਣੀਏ ਨੂੰ। ਹੁਣ ਜਿੱਥੋਂ ਬਾਣੀਆ ਕਹਿੰਦਾ ਕੰਜੂਸ, ਬਾਣੀਆ ਜਿੱਥੋਂ ਕਹਿੰਦਾ ਵੀ ਜੱਟ ਜ਼ਿਆਦਾ ਕੰਜੂਸ ਹੁੰਦਾ, ਇੱਥੋਂ ਗੱਲ ਸਿੱਧ ਹੁੰਦੀ ਆ। ਬਾਣੀਆ ਵੀ ਆ ਜਾਂਦਾ, ਆੜ੍ਹਤੀਆ ਉਹਨਾਂ ਦਾ ਆੜ੍ਹਤੀਆ ਹੀ ਹੁੰਦਾ ਉਹ ਬਾਣੀਆ, ਤੇ ਜੱਟ ਵੀ ਆ ਜਾਂਦਾ ਤੇ ਜੱਟ ਦਾ ਪੁੱਤ ਵੀ ਆ ਜਾਂਦਾ ਉੱਥੇ, ਤੇ ਉੱਧਰੋਂ ਕੁੜੀ ਦੀ ਧਿਰ ਆ ਜਾਂਦੀ ਤੇ ਸੀਏ ਸਟਾਫ ਦਾ ਇੰਚਾਰਜ ਮੁੰਡੇ ਨੂੰ ਕਹਿੰਦਾ ਵੀ ਸੱਜਣਾ, 85,000 ਰੁਪਇਆ ਤੂੰ ਲਿਆ, 50,000 'ਚ ਮੈਂ ਤੁਹਾਡਾ ਰਾਜੀਨਾਮਾ ਕਰਾ ਦਿੰਦਾ, ਕਿਉਂਕਿ ਕੁੜੀ ਨੂੰ ਤੂੰ ਕੰਮ ਮਨਪਸੰਦ ਦਾ ਦਵਾਇਆ ਨਹੀਂ, ਇਹਦੇ 'ਚ ਤੂੰ ਗਲਤ ਆ, ਤੇ 50,000 'ਚ ਤੁਹਾਨੂੰ ਰਾਜੀਨਾਮਾ ਕਰਾ ਦਿੰਦਾ। ਬਾਣੀਆ ਕੋਲੇ ਖੜਾ ਕਹਿੰਦਾ ਵੀ ਸੱਜਣੋ, ਜੇਕਰ ਤੁਹਾਡੇ ਕੋਲੇ ਪੈਸੇ ਨਹੀਂ ਹੈਗੇ ਤਾਂ 50,000 ਰੁਪਇਆ ਮੈਂ ਦੇ ਦਿੰਦਾ, ਚਲੋ ਤੁਸੀਂ ਫਿਰ ਵੀ ਮੇਰੀ ਆੜ੍ਹਤ ਕੀਤੀ ਆ ਤੇ ਤੁਸੀਂ ਇਹ 50,000 ਰੁਪਇਆ ਦੇ ਕੇ ਆਪਦੀ ਜਾਨ ਛਡਾ ਲਓ। ਮੁੰਡਾ ਮੰਨ ਜਾਂਦਾ ਤੇ ਮੁੰਡੇ ਦਾ ਪਿਓ ਕਹਿੰਦਾ ਯਾਰ ਮੇਰੀ ਜਾਣ ਪਛਾਣ ਆ, ਇੱਦਾਂ ਦਾ ਕਰਕੇ ਮੈਂ ਵੋਟਾਂ ਪਾਉਂਦਾ ਰਿਹਾ, ਮੇਰੀ ਮੰਤਰੀ ਨਾਲ ਸਿੱਧੀ ਗੱਲਬਾਤ ਆ, ਮੰਤਰੀ ਮੇਰੇ ਨਾਲ ਪੜ੍ਹਦਾ ਰਿਹਾ, ਇਹ ਤਾਂ ਹੁਣੇ ਆਪਾਂ ਸਿਫਾਰਸ਼ ਪਵਾ ਦੇਣੀ ਤੇ ਰਫਾ ਦਫਾ ਕਰਾ ਦੇਣਾ ਵਿੱਚ। ਉਹ ਪੁਰਾਣੀਆਂ ਗੱਲਾਂ 'ਚ ਸੀਗਾ, ਜਿਵੇਂ ਕਿ ਅਕਾਲੀਆਂ ਵੇਲੇ ਹੁੰਦਾ ਸੀਗਾ। ਉਹਨੇ ਬਈ ਐਵੇਂ ਕੀਤਾ, ਮੰਤਰੀ ਨਾਲ ਗੱਲ ਕਰਾ ਤੀ ਇੰਚਾਰਜ ਦੀ, ਇੰਚਾਰਜ ਵੀ ਹੈਰਾਨ ਰਹਿ ਗਿਆ ਵੀ ਵਾਕਈ ਬੰਦੇ ਦੀ ਪਹੁੰਚ ਆ। ਚਲੋ ਉਹਨੇ ਕੀ ਕੀਤਾ ਵੀ ਉਹਨਾਂ ਨੂੰ ਵੀ ਲਾਰਾ ਲਾਤਾ ਤੇ ਇਹਨਾਂ ਨੂੰ ਵੀ ਘਰੇ ਭੇਜਤਾ। ਲੋ ਵੀ ਇਦਾਂ ਹੀ 6 ਮਹੀਨੇ ਟੱਪ ਜਾਂਦੇ ਹੌਲੀ ਹੌਲੀ ਤੇ ਫਿਰ ਕੁੜੀਆਂ ਅੱਕ ਕੇ ਐਸਐਸਪੀ ਦਫ਼ਤਰ ਪਹੁੰਚ ਜਾਂਦੀਆਂ, ਕਿਉਂਕਿ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਤੇ ਐਸਐਸਪੀ ਦਫ਼ਤਰ ਫੇਰ ਦੋਵਾਂ ਧਿਰਾਂ ਨੂੰ ਬੁਲਾ ਲਿਆ ਜਾਂਦਾ ਤੇ ਜਿਹੜੇ ਜੱਟ ਦਾ ਪੁੱਤ ਹੁੰਦਾ ਉਹ ਫਿਰ ਉੱਥੇ ਪਹੁੰਚ ਜਾਂਦੇ ਤੇ ਉੱਥੇ ਉਹ ਆਪਦੇ ਆੜ੍ਹਤੀ ਨੂੰ ਵੀ ਸੱਦ ਲੈਂਦੇ ਵੀ ਚੱਲ ਵਿੱਚ ਪੈ ਕੇ ਜੇ 10-20 ਹਜ਼ਾਰ 'ਚ ਨਿਬੜਦਾ ਤੇ ਆਪਾਂ ਦੇ ਕੇ ਨਿਬੇੜ ਲਾਂਗੇ। ਹੁਣ ਕੀ ਹੁੰਦਾ ਵੀ ਉੱਥੇ ਜਦੋਂ ਇਕੱਠ ਹੁੰਦਾ ਤੇ ਕੁੜੀਆਂ ਕਹਿੰਦੀਆਂ ਵੀ ਅਸੀਂ ਤਾਂ ਲੱਖ ਰੁਪਈਏ ਤੋਂ ਘੱਟ ਨਹੀਂ ਲੈਣਾ, ਅਸੀਂ ਉੱਦਣ ਇਹਨਾਂ ਨੂੰ 50 ਹਜ਼ਾਰ ਕਿਹਾ ਸੀਗਾ, ਪਰ ਅੱਜ ਅਸੀਂ ਲੱਖ ਰੁਪਈਆ ਲੈਣਾ, ਜੇ ਤਾਂ ਇਹ ਦਿੰਦੇ ਆ ਤੇ ਅਸੀਂ ਨਿਬੇੜਦੇ ਆ, ਨਹੀਂ ਤਾਂ ਅਸੀਂ ਨਹੀਂ ਨਿਬੇੜਨਾ। ਬਾਣੀਆ ਫਿਰ ਉੱਥੇ ਗੱਲ ਕਹਿੰਦਾ ਵੀ ਜੱਟਾ ਤੂੰ ਪੈਸੇ ਦੇ ਦੇ, ਤੂੰ ਪੈਸੇ ਦੇ ਦੇ, ਕੱਲ੍ਹ ਨੂੰ ਕਈ ਵਾਰਾਂ ਤੇਰੇ ਮੁੰਡੇ ਨੇ ਬਾਹਰ ਜਾਣਾ ਹੋਵੇ, ਕੱਲ੍ਹ ਨੂੰ ਕੋਈ 100 ਵਿਉਂਤ ਬਣ ਜਾਂਦੀ ਆ, ਜੇ ਤੇਰੇ 'ਤੇ ਪਰਚਾ ਹੋ ਗਿਆ, ਤੇਰੇ ਮੁੰਡੇ 'ਤੇ ਪਰਚਾ ਹੋ ਗਿਆ, ਤੂੰ ਸਾਰੀ ਉਮਰ ਬਾਹਰ ਨਹੀਂ ਜਾ ਸਕਦਾ, ਤੂੰ ਪੈਸੇ ਦੇ ਦੇ, ਜੇ ਤੇਰੇ ਕੋਲ ਨਹੀਂ ਹੈਗੇ ਤਾਂ ਮੈਂ ਦੇ ਦੇਣਾ। ਮੁੰਡੇ ਦਾ ਪਿਓ ਹੁੰਦਾ ਉਹ ਨਹੀਂ ਮੰਨਦਾ, ਉਹ ਕਹਿੰਦਾ ਯਾਰ ਮੇਰੀ ਪਹੁੰਚ ਆ, ਮੈਂ ਵੋਟਾਂ ਪਾਈਆਂ ਐ ਕਰਕੇ ਸਰਪੰਚ ਨੂੰ ਜਾਣਦਾ, ਫਲਾਨਾ ਜਾਣਦਾ, ਮੰਤਰੀ ਜਾਣਦਾ, ਉਹੀ ਗੱਲਾਂ ਉਹਦੀਆਂ, ਤੇ ਸਿਫਾਰਸ਼ ਫਿਰ ਪਵਾ ਦਿੰਦਾ ਤੇ ਚਲੋ ਵੀ ਉਹ ਫੇਰ ਮਸਲਾ ਜਿਹੜਾ ਲੰਮਾ ਪੈ ਜਾਂਦਾ। ਅਖੀਰ ਕੀ ਹੁੰਦਾ ਵੀ ਮੁੰਡੇ ਦਾ ਵਿਆਹ ਹੋ ਜਾਂਦਾ ਤੇ ਮੁੰਡੇ ਦਾ ਵਿਆਹ ਹੁੰਦਾ ਤੇ ਕੁੜੀ ਉਹਨੂੰ ਮਿਲ ਜਾਂਦੀ ਚੰਗੇ ਬੈਂਡਾਂ ਵਾਲੀ ਤੇ ਲਓ ਜੀ ਲੱਗ ਜਾਂਦੀ ਫੈਲ। ਜਦੋਂ ਫੈਲ ਲੱਗ ਜਾਂਦੀ ਤੇ ਉਹ ਦੋਵਾਂ ਜੀਆਂ ਨੇ ਜਾਣਾ ਹੁੰਦਾ ਤੇ ਜਦੋਂ ਮੁੰਡੇ ਦੀ ਉਹ ਵੀਜ਼ਾ ਅਪਲਾਈ ਕਰਦੇ ਆ ਤੇ ਮੁੰਡੇ ਦਾ ਵੀਜ਼ਾ ਅਪਲਾਈ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਉਹਦੇ ਤੇ ਇੱਕ FIR ਦਰਜ ਸੀ। ਇੱਥੇ ਹੁੰਦਾ ਸਿਆਪਾ ਖੜਾ। ਲਓ ਵੀ ਹੁਣ ਮੁੰਡੇ ਵਾਲਿਆਂ ਨੂੰ ਬਣ ਜਾਂਦੀਆਂ ਭਾਜੜਾਂ, ਜਿਹੜਾ ਮੁੰਡਾ ਏਜੰਟ ਮਿਲਿਆ ਸੀ ਉਹਨੂੰ ਤੇ ਪਿਓ ਨੂੰ। ਫਿਰ ਉਹ ਬਾਣੀਏ ਕੋਲੇ ਜਾਂਦੇ, ਕਹਿੰਦੇ ਵੀ ਆੜ੍ਹਤੀਆ ਜੀ ਕੰਮ ਫਸ ਗਿਆ ਤੇ ਹੁਣ ਕੀ ਕਰੀਏ? ਫਿਰ ਬਾਣੀਆ ਕਹਿੰਦਾ ਉੱਥੇ, ਕਹਿੰਦਾ ਵੀ ਸੱਜਣੋ ਤੁਸੀਂ ਕਹਿ ਦਿੰਦੇ ਆ ਵੀ ਬਾਣੀਏ ਕੰਜੂਸ ਹੁੰਦੇ ਆ, ਪਰ ਅੱਜ ਤੁਸੀਂ ਸਾਬਤ ਕਰਤਾ ਵੀ ਜੱਟ ਜ਼ਿਮੀਂਦਾਰ ਸਾਡੇ ਨਾਲੋਂ ਵੀ ਜ਼ਿਆਦਾ ਕੰਜੂਸ ਆ। ਕੰਜੂਸ ਪਹਿਲਾਂ ਤੇ ਮੂਰਖ ਬਾਅਦ ਚ, ਕੰਜੂਸ ਮੈਂ ਤੁਹਾਨੂੰ ਪਹਿਲਾਂ ਕਹੂੰ, ਮੂਰਖ ਬਾਅਦ ਚ ਕਹੂੰ। ਹੁਣ ਕਹਿੰਦਾ ਤੁਸੀਂ ਮੁੰਡੇ ਤੁਹਾਡੇ ਨੇ ਬਾਹਰ ਜਾਣਾ, ਜੇ ਕੁੜੀਆਂ 5 ਲੱਖ ਮੰਗ ਲੈਣ ਤਾਂ ਤੁਹਾਨੂੰ ਦੇਣੇ ਪੈਣਗੇ। ਜ਼ਿਮੀਂਦਾਰ ਮੰਨ ਗਿਆ, ਕਹਿੰਦਾ ਹਾਂ ਵੀ ਦੇਣੇ ਪੈਣਗੇ, ਹੁਣ ਬਾਹਰ ਜਾਣਾ ਅਸੀਂ ਤਾਂ 20-25 ਲੱਖ ਰੁਪਈਆ ਭਰੀ ਖੜ੍ਹੇ। ਤੇ ਕਹਿੰਦਾ ਵੀ ਸਾਡਾ ਰਾਜੀਨਾਮਾ ਕਰਾ ਲਓ ਵੀ SSP ਦਫ਼ਤਰ ਹੁੰਦੇ ਆ ਤੇ ਕੁੜੀਆਂ ਆ ਜਾਂਦੀਆਂ ਉੱਥੇ ਤੇ ਕੁੜੀਆਂ ਕਹਿੰਦੀਆਂ ਵੀ ਬਾਈ ਜੀ ਅਸੀਂ ਤਾਂ 5 ਲੱਖ ਰੁਪਈਏ ਤੋਂ 1 ਰੁਪਈਆ ਘੱਟ ਨਹੀਂ ਲੈਣਾ। ਪੰਗਾ ਖੜਾ ਹੋ ਜਾਂਦਾ। ਬਾਣੀਆ ਕਹਿੰਦਾ ਵੀ ਹਾਂਜੀ ਦੱਸੋ ਹੁਣ ਕਿਵੇਂ ਕਰਨਾ? ਮੁੰਡੇ ਦਾ ਪਿਓ ਹੱਥ ਜੋੜ ਖੜਾ ਹੁੰਦਾ, ਕਹਿੰਦਾ ਐਂ ਕਰ ਜਿਵੇਂ ਤੇਰੇ ਤੋਂ ਨਿਬੜਦਾ ਨਿਬੇੜ ਦੇ, ਸਾਡੇ ਮੁੰਡੇ ਦੀ ਵੀਜ਼ਾ ਆ ਜਾਏ ਤੇ ਦੋਵੇਂ ਜੀ ਬਾਹਰ ਜਾ ਵੜਨ, ਜਿਵੇਂ ਤੇਰੇ ਤੋਂ ਨਿਬੜਦਾ ਨਿਬੇੜ ਦੇ। ਲੈ ਵੀ ਬਾਣੀਆ ਕੁੜੀਆਂ ਨਾਲ ਗੱਲ ਕਰਦਾ ਬੜੇ ਪ੍ਰੇਮ ਤੇ ਪਿਆਰ ਨਾਲ, ਹਨਾ, ਤੇ ਕਹਿੰਦਾ ਵੀ ਇੱਦਾਂ ਇੱਦਾਂ ਕਰਕੇ ਵੀ ਇਹ ਵੀਜ਼ਾ ਆਇਆ, ਚਲੋ ਕੋਈ ਗੱਲ ਨਹੀਂ, ਜਿਹੜੀ ਗਲਤੀ ਇਹਨਾਂ ਤੋਂ ਹੋ ਗਈ ਹੋ ਗਈ, ਤੇ 3 ਲੱਖ ਰੁਪਈਆ ਤੁਹਾਨੂੰ ਮੈਂ ਦਿੰਦਾ ਤੇ ਤੁਸੀਂ FIR ਵਾਪਸ ਲੈ ਲਓ। ਚਲੋ ਵੀ ਉਹ ਬੰਦਾ ਕਿਉਂ ਬਾਣੀਆਂ ਨੂੰ ਤਰੀਕਾ ਹੁੰਦਾ ਗੱਲ ਕਰਨ ਦਾ, ਉਹਨੇ ਆਪਦੇ ਤਰੀਕੇ ਨਾਲ ਉਹਨੂੰ ਸਮਝਾਇਆ ਬੁਝਾਇਆ ਤੇ 3 ਲੱਖ 'ਚ ਉਹਨਾਂ ਨੂੰ ਰਾਜੀਨਾਮਾ ਕਰਾ ਤਾ। ਤੇ ਐਟ ਏ ਟਾਈਮ ਬਾਣੀਏ ਨੇ 3 ਲੱਖ ਰੁਪਈਆ ਉਹਨਾਂ ਨੂੰ ਦਿੱਤਾ ਤੇ ਜੱਟ ਦਾ ਪੁੱਤ ਫੇਰ ਗਿਆ ਬਾਹਰ। ਜ਼ਿਮੀਂਦਾਰ ਨੂੰ ਬਾਣੀਆ ਕਹਿੰਦਾ ਤੁਸੀਂ ਕਾਮਯਾਬ ਪਤਾ ਕਿਉਂ ਨਹੀਂ? ਜ਼ਿਮੀਂਦਾਰ ਕਹਿੰਦਾ ਕਿਉਂ? ਕਹਿੰਦਾ ਤੁਸੀਂ ਜੇ ਸਬਜ਼ੀ ਲੈਣੀ ਹੁੰਦੀ ਆ ਤੇ ਤਾਂ ਉਹਦੇ ਨਾਲ ਤੋਲ ਮੋਲ ਕਰਨਾ, ਪਰ ਅਸੀਂ ਸਬਜ਼ੀ ਨਾਲ ਕਦੀ ਤੋਲ ਮੋਲ ਨਹੀਂ ਕੀਤਾ। ਜੇਕਰ ਸਾਡੇ ਬਾਰ ਦੇ ਅੱਗੇ ਆਣ ਕੇ ਸਬਜ਼ੀ ਵਾਲਾ ਕਿਲੋ ਮਗਰ ਸਾਡੇ ਤੋਂ 10-5 ਰੁਪਏ ਵੱਧ ਵੀ ਲੈ ਲੂਗਾ ਨਾ, ਤੇ ਅਸੀਂ ਉਹਨੂੰ ਵੱਧ ਦੇਣ ਨੂੰ ਤਿਆਰ ਹਾਂ, ਕਿਉਂਕਿ ਸਾਡਾ ਸਮਾਂ ਬਹੁਤ ਕੀਮਤੀ ਆ। ਅਸੀਂ ਹੁਣ ਸਬਜ਼ੀ ਲੈ ਜੇਕਰ ਵਿਹਲੇ ਆ ਤਾਂ ਠੀਕ ਆ, ਪਰ ਜੇਕਰ ਸਾਨੂੰ ਹੁਣ ਕੰਮ ਆ ਤੇ ਅਸੀਂ ਸਪੈਸ਼ਲ ਸਬਜ਼ੀ ਲੈਣ ਗਏ, ਘੰਟਾ ਡੇਢ ਘੰਟਾ ਖਰਾਬ ਨਹੀਂ ਕਰਦੇ। ਇਹਦੂ ਚੰਗਾ ਅਸੀਂ ਉਹਨੂੰ ਕਹਿ ਦਿੰਦੇ ਆ ਰੇਹੜੀ ਵਾਲਿਆਂ ਨੂੰ ਵੀ ਸਾਡੇ ਘਰੇ ਬਾਈ ਜੀ ਤਾਜ਼ੀ ਸਬਜ਼ੀ ਪਹੁੰਚਾ ਦੀ, ਜੋ ਵੀ ਰੇਟ ਹੋਇਆ ਸਾਡੇ ਤੋਂ ਭਲਾਂ ਦੀ 5 ਰੁਪਏ ਵੱਧ ਲੈ ਲਈ। ਤੇ ਤੁਸੀਂ ਕੀ ਕਰਦੇ ਹੋ? ਤੁਸੀਂ ਸੌਦਾ ਲੈਣਾ ਹੁੰਦਾ 2000 ਦਾ, ਪਿੰਡ ਦੀ ਦੁਕਾਨ ਤੋਂ ਨਾ ਲੈ ਕੇ ਤੁਸੀਂ ਕਹਿੰਦੇ ਵੀ ਇੱਥੇ ਮਹਿੰਗਾ ਮਿਲਦਾ, ਤੇ ਤੁਸੀਂ ਸ਼ਹਿਰ ਜਾ ਵੜਦੇ। ਸ਼ਹਿਰ ਜਾ ਕੇ ਨਾਲੇ ਤਾਂ ਤੁਸੀਂ 2-4 ਘੰਟੇ ਖਰਾਬ ਕਰਦੇ ਹੋ, ਨਾਲੇ 100-150 ਦਾ ਤੇਲ ਮਚਾਉਣੇ ਹੋ, ਤੇ ਵੱਧ ਤੋਂ ਵੱਧ 2000 2500 ਦੇ ਸੌਦੇ ਮਗਰ ਤੁਹਾਨੂੰ 200 225 ਦਾ ਫਰਕ ਪੈਂਦਾ, ਤੇ ਪਿੰਡ 'ਚ ਉਹੀ 225 ਰੁਪਈਆ ਤੁਹਾਨੂੰ ਮਹਿੰਗਾ ਪੈਂਦਾ। ਤੇ ਉਹਦੇ ਪਿੱਛੇ ਨਾਲੇ ਤਾਂ ਤੁਸੀਂ ਭਕਾਈ ਕਰਦੇ ਹੋ, ਨਾਲੇ ਸਾਰਾ ਦਿਨ ਖੱਪਦੇ ਹੋ, ਨਾਲੇ ਸੌਦਾ ਚੱਕ ਕੇ ਲਿਆਉਂਦੇ ਹੋ। ਤੇ ਜੇ ਤੁਸੀਂ ਸਿਆਣੇ ਹੁੰਦੇ ਤਾਂ ਪਿੰਡ ਦੀ ਦੁਕਾਨਦਾਰ ਤੋਂ ਤੁਸੀਂ 2500 2000 ਦਾ ਉਧਾਰ ਸੌਦਾ ਲੈ ਸਕਦੇ ਸੀ, ਨਾਲੇ ਤੁਹਾਡਾ ਸਮਾਂ ਬਚਣਾ ਸੀ, ਨਾਲੇ ਤੁਹਾਡਾ ਟਾਈਮ ਬਚਣਾ ਸੀ। ਉਵੇਂ ਤੂੰ ਹੁਣ ਤੂੰ ਆਖਿਆ ਵੀ ਮੇਰੀ ਪਹੁੰਚ ਆ, ਮੇਰੀ ਐ ਆ, ਮੇਰੀ ਇਉਂ ਆ, ਰੁਪਈਆ ਤੂੰ 10,000 ਕਮਾਇਆ, ਤੇ ਜੇ ਤੂੰ ਉਦਣ 50,000 ਦੇ ਦਿੰਦਾ, ਨਾਲੇ ਤਾਂ ਤੇਰੀ ਆ ਫਾਈਲ ਨਹੀਂ ਅੜਕਣੀ ਸੀ ਤੇ ਅੱਜ ਨੂੰ ਮੁੰਡਾ ਤੇਰਾ ਬਾਹਰ ਹੋਣਾ ਸੀ, ਤੇ ਨਾਲੇ ਤੈਨੂੰ ਅੱਜ 3 ਲੱਖ ਰੁਪਈਆ ਨਹੀਂ ਪੈਣਾ ਸੀ, ਤੇ ਨਾਲੇ ਤੂੰ ਜਿਹੜੇ ਮੰਤਰੀ ਤੋਂ ਸਿਫਾਰਸ਼ ਲਵਾਈ ਤੂੰ ਉਹਦਾ ਸਾਨੀ ਹੋਇਆ, ਸਾਰੀ ਉਮਰ ਤੂੰ ਉਹਨੂੰ ਵੋਟਾਂ ਪਾਏਂਗਾ, ਹਨਾ। ਤੇ ਦੂਜੀ ਗੱਲ, ਉਹਨੇ ਕੁਛ ਤੇਰਾ ਨਿਬੇੜਿਆ ਵੀ ਨਹੀਂ, ਉਲਝਾਇਆ। ਤੀਜੀ ਗੱਲ, 3 ਲੱਖ ਰੁਪਈਆ ਕੁੜੀਆਂ ਲੈ ਗਈਆਂ, 3 ਲੱਖ ਚੋਂ 50-60 ਹਜ਼ਾਰ ਰੁਪਈਆ ਐਸਐਸਪੀ ਖਾ ਗਿਆ, 2.5 ਲੱਖ ਉਹਨਾਂ ਦੇ ਪੱਲੇ ਪਿਆ। ਠੀਕ ਹੈ ਦੋਸਤੋ, ਇਸ ਕਰਕੇ ਜੱਟ ਨੂੰ ਦਿਮਾਗ ਤੋਂ ਕੰਮ ਲੈਣਾ ਚਾਹੀਦਾ, ਕਿਉਂਕਿ ਬਾਣੀਆਂ ਕਹਿੰਦਾ ਵੀ ਜਿੱਥੇ ਸਾਨੂੰ ਪਤਾ ਲੱਗੇ ਵੀ ਸਾਡੀ ਗਲਤੀ ਆ, ਅਸੀਂ ਫਸਦੇ ਹਾਂ। ਪਹਿਲੀ ਗੱਲ, ਬਾਲੀਆਂ ਨਾ ਤਾਂ ਕਦੀ ਕੋਰਟ ਕਚਹਿਰੀ ਦੇ ਚੱਕਰਾਂ 'ਚ ਪਿਆ ਤੇ ਨਾ ਹੀ ਥਾਣੇਦਾਰਾਂ ਦੇ ਚੱਕਰਾਂ 'ਚ ਪਿਆ। ਥਾਣੇ 'ਚ ਤਾਂ ਉਹ ਕਦੀ ਵੀ ਨਹੀਂ ਗਿਆ। ਉਹਨੂੰ ਲੱਗਦਾ ਨਾ ਵੀ ਮੇਰੀ ਗਲਤੀ ਆ, ਮੈਂ ਫਸ ਜਾਊਂਗਾ, ਤੇ ਉਹਨੂੰ ਉਹ ਕਹਿੰਦਾ ਵੀ ਇਹ ਝੰਜਟ ਨਿਬੜ ਜੇ, ਸਿਰਦਰਦੀ ਬਾਣੀਆਂ ਲੈ ਕੇ ਕਦੀ ਰਾਜੀ ਨਹੀਂ ਹੁੰਦਾ, ਕਿਉਂਕਿ ਜਿੰਨੇ ਗੇੜੇ ਉਹ ਕਚਹਿਰੀਆਂ 'ਚ ਮਾਰੂਗਾ, ਓਨੇ ਗੇੜੇ ਉਹ ਦੁਕਾਨ 'ਤੇ ਬਹਿ ਕੇ ਚੰਗੇ ਰੁਪਈਏ ਕਮਾ ਸਕਦਾ। ਇਸ ਕਰਕੇ ਉਹ 50-60 ਹਜ਼ਾਰ ਰੁਪਈਏ 'ਚ ਰਾਜੀਨਾਮਾ ਕਰ ਲੈਂਦਾ। ਇੱਕ ਵਾਰ ਕੀ ਹੁੰਦਾ ਵੀ ਅਸੀਂ ਕਿਸੇ ਦੀ ਆੜਤ ਕੀਤੀ ਸੀ ਤੇ ਸਾਡੇ ਸ਼ੋਰ ਨੇ ਪੰਗਾ ਪਾ ਲਿਆ, ਕਿਉਂਕਿ ਉਹਨੇ ਕੋਈ ਗਲਤੀ ਕੀਤੀ ਸੀ, ਉਹਨੇ ਦਰਖਾਸਤ ਦੇ ਦਿੱਤੀ, ਉਹਦਾ ਹੋ ਗਿਆ ਲਾਇਸੈਂਸ ਕੈਂਸਲ। ਤਾਂ ਦੋਸਤੋ, ਉਸ ਆੜ੍ਹਤੀਏ ਨੇ ਚੱਤੇ ਪੈਰ ਮਾਰਕੀਟ ਕਮੇਟੀ ਦੇ ਵਿੱਚ 35,000 ਰੁਪਈਆ ਭਰ ਕੇ ਤੇ ਆਪਦਾ ਲਾਇਸੈਂਸ ਜਿਹੜਾ ਬਹਾਲ ਕਰਵਾਇਆ ਚੱਤੇ ਪੈਰ। ਤੇ ਨਾਲੇ ਹਾਲਾਂਕਿ ਸਾਡੇ ਸ਼ੋਰ ਨੂੰ ਉਹਨੇ ਆੜ੍ਹਤ ਤੋਂ ਕੱਢਿਆ ਨਹੀਂ ਸੀਗਾ। ਇਸ ਕਰਕੇ ਬਾਣੀਏ ਜਿਹੜੇ ਆ ਦਿਮਾਗ ਤੋਂ ਕੰਮ ਲੈਂਦੇ ਆ। ਇਸ ਕਰਕੇ ਆਪਾਂ ਕੰਜੂਸ ਆ, ਕਿਉਂਕਿ ਆਪਾਂ ਜਿੱਥੇ ਮੁਸੀਬਤ ਪਈ ਆ ਉੱਥੇ ਆਪਾਂ ਕੰਜੂਸੀ ਕਰ ਜਾਣੀ ਆ ਵੀ ਯਾਰ ਅਸੀਂ ਕਿੱਥੋਂ ਦਈਏ। ਪਰ ਹਾਲਾਂਕਿ ਆਪਾਂ ਨੂੰ ਪਤਾ ਆ ਵੀ ਕੁੜੀਆਂ ਦੀ ਸੁਣਵਾਈ ਆ ਤੇ ਇਹ ਪੈਸੇ ਸਾਨੂੰ ਕਿਤੇ ਨਾ ਕਿਤੇ ਸਾਡੀ ਬੁੰਡ ਤੇ ਠੁੱਕਣੇ ਨੇ। ਇਸ ਕਰਕੇ ਜੇਕਰ ਉਦਣ ਜੱਟ ਨੇ ਭਰੇ ਹੁੰਦੇ ਪੈਸੇ ਤੇ ਅੱਜ ਉਹਨੂੰ 3 ਲੱਖ ਨਾ ਭਰਨਾ ਪੈਂਦਾ ਤੇ ਨਾਲੇ 1.5-2 ਸਾਲ ਉਹਨੂੰ ਖੱਜਲ ਖੁਆਰੀ ਨਾ ਕਰਨੀ ਪੈਂਦੀ ਥਾਣਿਆਂ ਕਚਹਿਰੀਆਂ 'ਚ ਨਾ। ਬਾਕੀ ਦੋਸਤੋ, ਤੁਸੀਂ ਕਮੈਂਟਾਂ 'ਚ ਦੱਸੋ ਤੁਹਾਡਾ ਕੀ ਖਿਆਲ।